ਸਾਡੇ ਪਿੰਡਾਂ ਨੂੰ ਜਿਹੜੇ ਹੜ੍ਹ ਨਾਲ ਖਰਾਬ ਹੋ ਗਏ ਪਿੰਡ, ਕੁਛ ਉਹਨਾਂ ਦੇ ਬੁਨਿਆਦੀ।
ਹਾਂਜੀ, ਜਿੰਨੇ ਵੀ ਤੁਸੀਂ ਕਹੋਗੇ ਹੜ੍ਹਾਂ ਨਾਲ ਜੋ ਪ੍ਰਭਾਵਿਤ ਹੋਇਆ ਇਲਾਕਾ, ਮੈਨੂੰ ਪਤਾ ਮੈਂ ਆਇਆ ਸੀ ਇੱਥੇ, ਤੇ ਜੋ ਵੀ ਜਿੰਨਾ ਵੀ ਆਪਾਂ ਉਹਨਾਂ ਘਰਾਂ ਨੂੰ, ਉਹਨਾਂ ਪਿੰਡਾਂ ਨੂੰ ਦੁਬਾਰਾ ਲੀਹ ਤੇ ਲੈ ਕੇ ਆਉਣ ਵਾਸਤੇ ਜੋ ਵੀ ਚਾਹੀਦਾ ਹੋ ਗਿਆ, ਖਜ਼ਾਨਾ ਤੁਹਾਡਾ ਹੈ ਜੀ, ਟੈਕਸ ਦਾ ਪੈਸਾ ਤੁਹਾਡਾ, ਅਸੀਂ ਤੁਹਾਡੇ ਵੱਲ ਹੀ ਖੋਲ ਦੇਣਾ। ਜਿਵੇਂ ਤੁਸੀਂ ਮੇਰੇ ਕੋਲੇ ਆ ਜਾਓ, ਆ ਕੇ ਡਿਟੇਲ ਦੇ ਦਿਓ ਤੇ ਮੋਤਬਰ ਪੰਚਾਇਤਾਂ ਤੋਂ ਲਿਖਾ ਲਓ ਕਿੰਨਾ ਨੁਕਸਾਨ ਹੋਇਆ, ਕੀ ਹੋਇਆ, ਆਪਾਂ ਨਾਲ ਖੜਾ। Kuldeep Dhaliwal, ਮੈਨੂੰ ਪਤਾ ਅਮਰੀਕਾ ਦੇ ਵਿੱਚ ਇਹਨਾਂ ਦਾ ਪਾਸਪੋਰਟ ਬਣ ਗਿਆ, ਅਮਰੀਕਾ ਦਾ ਪਾਸਪੋਰਟ ਬਣ ਜੇ ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ। ਪਰ ਜਦੋਂ ਇਹਨਾਂ ਨੂੰ ਮੈਂ ਕਿਹਾ ਵੀ ਆਪਾਂ ਦੇਸ਼ ਛੱਡਿਆ ਏ, ਆ ਜਾਓ ਉੱਥੇ ਚੱਲੀਏ, ਕਹਿੰਦੇ ਯਾਰ ਹੁਣ ਤਾਂ ਪਾਸਪੋਰਟ ਬਣ ਗਿਆ। ਮੈਂ ਕਿਹਾ ਜੀ ਪਾਸਪੋਰਟ ਵਾਪਸ ਵੀ ਹੋ ਸਕਦਾ ਹੈ। ਅਮਰੀਕਾ ਦਾ ਪਾਸਪੋਰਟ ਵਾਪਸ ਕੀਤਾ, ਸਾਲ ਤੋਂ ਸਵਾ ਸਾਲ ਲੱਗਦਾ ਦੁਬਾਰਾ ਭਾਰਤ ਦਾ ਰਾਜਨੀਤੀ ਬਣਨਾ, ਨਾਗਰਿਕ ਬਣਨ ਦਾ। ਤਾਂ ਇਹਨਾਂ ਨੇ ਆਪਣਾ ਪਾਸਪੋਰਟ ਦੇਤਾ ਤੇ ਦੁਬਾਰਾ ਭਾਰਤ ਦਾ ਪਾਸਪੋਰਟ ਲੈ ਲਿਆ, ਦੇਸ਼ ਦੇ ਨਾਗਰਿਕ ਬਣ ਗਏ। ਤੇ ਮੈਂ ਇਹਨਾਂ ਨੂੰ ਕਿਹਾ ਕਿ ਆਜੋ ਆਪਾਂ ਰਾਜਨੀਤੀ ਠੀਕ ਕਰਾਂਗੇ, ਤੁਸੀਂ ਮੇਰੀ ਗੱਲ ਮੰਨੋ। ਪਹਿਲਾਂ ਮੈਂ ਇਹਨਾਂ ਨਾਲ ਮੇਰੀ ਪੁਰਾਣੀ ਦੋਸਤੀ, ਜਦੋਂ ਤੋਂ ਇਹ ਜਗਦੇਵ ਕਲਾਂ 'ਚ ਹਾਸ਼ਮ ਸ਼ਾਹ ਯਾਦਗਾਰੀ ਮੇਲਾ ਕਰਾਉਂਦੇ ਹੁੰਦੇ ਸੀ, ਮੈਂ ਉਦੋਂ ਤੋਂ ਜਾਣਦਾ ਇਹਨਾਂ ਨੂੰ, ਬੜਾ ਕੰਮ ਇਹਨਾਂ ਨੇ ਕੀਤਾ ਹੋਇਆ। ਤੇ ਫਿਰ ਲੋਕ ਸਭਾ ਲੜੀ ਅੰਮ੍ਰਿਤਸਰ ਦੀ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਰਹਿ ਗਏ। ਫਿਰ 22 ਆ ਗਈ, ਅਜਨਾਲੇ ਤੋਂ ਲੜੇ, ਜਿੱਤ ਗਏ, ਮੰਤਰੀ ਬਣੇ। ਅੱਜ ਸਾਡੀ ਪਾਰਟੀ ਦੇ ਬਹੁਤ ਵੱਡੇ ਲੀਡਰਾਂ ਦੇ ਵਿੱਚ ਇਹਨਾਂ ਦਾ ਸ਼ੁਮਾਰ ਹੁੰਦਾ ਹੈ। ਤੇ ਅੱਜ ਉਹ ਇਸ ਗੱਲੋਂ ਹੀ ਖੁਸ਼ ਨੇ ਕਿ ਯਾਰ ਮੈਂ ਕੁਛ ਤਾਂ ਕਰਾਤਾ ਦੇਸ਼ ਦਾ, ਕਿ ਯਾਰ ਮੈਂ ਕਾਲਜ ਬਣਾਤੇ ਆਪਦੇ ਹਲਕੇ 'ਚ, ਜਿੱਥੇ ਕਈ ਸਾਲਾਂ ਤੋਂ ਮੰਗ ਸੀਗੀ, ਤੇ ਆ ਜਿਹੜੀ ਤਾਰ ਦੀ ਜ਼ਮੀਨ ਵਾਲਾ ਮਸਲਾ ਹੈ ਇਹ ਵੀ ਹੱਲ ਹੋ ਜਾਊਗਾ। ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਉਹਨਾਂ ਪਿੰਡਾਂ ਦਾ ਜਿਨ੍ਹਾਂ ਨੇ ਮਿੱਟੀ ਦਿੱਤੀ ਹੈ। ਉਹ ਕਹਿੰਦੇ ਵੀ ਮਿੱਟੀ ਇਹ ਪਹਿਲਾਂ ਸਾਡੀ ਨਹੀਂ ਸੀ, ਇਸ ਮਿੱਟੀ ਵਾਸਤੇ ਸਾਨੂੰ ਤਲਾਸ਼ੀਆਂ ਸਾਡੀਆਂ ਹੁੰਦੀਆਂ ਸੀ, ਜਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਦੱਸਿਆ। ਤੇ ਹੁਣ ਉਹ ਤਾਰ ਅੱਗੇ ਚਲੀ ਜਾਊਗੀ ਤੇ ਉਹ ਜਿਹੜੀ ਜ਼ਮੀਨ ਹੈ ਉਹ ਤਾਰ ਦੇ ਇੱਧਰਲੇ ਪਾਸੇ ਆ ਜਾਊਗੀ। ਮਨ ਮਰਜ਼ੀ ਨਾਲ ਖੇਤੀ ਕਰਾਂਗੇ, ਚਾਹੇ ਜਿਹੜੀ ਮਰਜ਼ੀ ਫਸਲ ਬੀਜ ਲਿਓ। ਹੁਣ ਉਹਦੇ 'ਚ ਉਹ ਵੀ ਪਾਬੰਦੀਆਂ ਨੇ ਕਿ ਤੁਸੀਂ ਉੱਚੀ ਫਸਲ ਨਹੀਂ ਬੀਜ ਸਕਦੇ ਜਿਹ 'ਚ ਬੰਦਾ ਲੁਕ ਸਕਦਾ ਹੋਵੇ। ਗੰਨਾ ਨਹੀਂ ਬੀਜ ਸਕਦੇ, ਸਰੋਂ ਨਹੀਂ ਬੀਜ ਸਕਦੇ, ਮੱਕੀ ਨਹੀਂ ਬੀਜ ਸਕਦੇ। ਸੋ ਫੌਜ ਦੇ ਮੁਤਾਬਕ ਖੇਤੀ ਕਰਨੀ ਪੈਂਦੀ ਹੈ। ਚਲੋ ਫੌਜ ਵੀ ਆਪਣੀ ਜਗ੍ਹਾ ਤੇ ਆਪਣੀ ਡਿਊਟੀ ਕਰ ਰਹੀ ਹੈ, ਆਪਾਂ ਕੋਈ ਇਹ ਨਹੀਂ ਕਹਿੰਦੇ ਕਿ ਫੌਜ ਕੋਈ ਧੱਕਾ ਕਰਦੀ ਹੈ, ਉਹ ਤਾਂ ਜੋ ਗ੍ਰਹਿ ਮੰਤਰਾਲੇ ਦੇ ਜੋ ਦੇਸ਼ ਦੇ ਕਾਨੂੰਨ ਨੇ ਉਹਦੇ ਮੁਤਾਬਕ ਹੀ ਫਾਲੋ ਕਰਨਾ ਪੈਂਦਾ। ਪਰ ਇਹ ਹੈ ਵੀ ਹਜ਼ਾਰਾਂ ਏਕੜ ਜ਼ਮੀਨ ਆਪਣੀ ਜਿਹੜੀ ਹੈ ਉਹ ਇੱਧਰਲੇ ਪਾਸੇ ਤਾਰ ਤੋਂ ਆ ਜਾਊਗੀ, ਤੇ ਫਿਰ ਆਪਾਂ ਮਨ ਮਰਜ਼ੀ ਨਾਲ ਜਿੰਨੇ ਵਜੇ ਮਰਜ਼ੀ ਜਾ ਕੇ ਮੋਟਰ ਚਲਾਓ, ਜਿੰਨੇ ਵਜੇ ਮਰਜ਼ੀ ਜਾ ਕੇ ਕੰਮ ਕਾਰ ਕਰੋ। ਫੌਜ ਦਾ ਵੀ ਟਾਈਮ ਬਚੂਗਾ, ਤਲਾਸ਼ਾ ਜਾਂ ਨਾਲ ਜਾਣ ਵਾਲਾ ਉਹ ਵੀ ਕੰਮ ਬਚ। ਸਾਨੂੰ ਕੋਈ ਮਸਲਾ ਲੱਗਦਾ ਹੈ, ਭਾਵੇਂ ਉਹ ਇੱਧਰ ਦਾ ਮਸਲਾ ਹੈ, ਭਾਵੇਂ ਮਾਲਵੇ ਦਾ, ਭਾਵੇਂ ਮਾਝੇ ਦਾ, ਭਾਵੇਂ ਦੁਆਬੇ ਦਾ, ਅਸੀਂ ਤਾਂ ਚਾਹੁੰਦੇ ਪੰਜਾਬੀਆਂ ਦਾ ਮਸਲਾ ਹੈ। ਜੇ ਕਿਤੇ ਹੱਲ ਕਰਾਉਣ 'ਚ ਕਾਮਯਾਬ ਹੋ ਗਏ, ਚਾਰ ਬੰਦੇ ਯਾਦ ਕਰ ਲੈਣਗੇ ਬਾਅਦ 'ਚ, ਨਹੀਂ ਤਾਂ ਇੱਥੇ ਦੁਨੀਆ ਹੀ ਤੁਰ ਗਈ ਜੀ। ਕੌਣ ਯਾਦ ਕਰਦਾ ਇੱਥੇ? ਕੌਣ ਯਾਦ ਕਰਦਾ ਜੀ? ਇੱਥੇ ਆਪਦੇ ਘਰਦਿਆਂ ਨੂੰ ਨਹੀਂ ਪੁੱਛਦਾ ਕੋਈ ਅਗਲਾ।
ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ, ਉਹ ਜਿੰਨਾ ਪਿੱਛੇ ਪਾਪ ਕਮਾਏ ਹੁਣ ਚੱਕੋ ਚੱਕੋ ਕਰਦੇ। ਦਿਨ ਛਿਪਣ ਨਹੀਂ ਦਿੰਦੇ ਜੀ। ਉਹ ਕਹਿੰਦੇ ਚੱਕੋ, ਕੋਈ ਗੱਲ ਨਹੀਂ, ਰਮਦਾਸ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਚੱਕੋ। ਰੋਟੀ ਖਾਣੀ ਹੈ ਜਵਾਕਾਂ ਨੇ, ਰੋਟੀ ਖਾਣੀ ਹੈ। ਉਹ ਜਿੰਨਾ ਪਿੱਛੇ ਪਾਪ ਕਮਾਉਂਦੇ ਰਹੇ, ਠੱਗੀਆਂ ਮਾਰਦੇ ਰਹੇ, ਉਹ ਤਾਂ ਘੰਟਾ ਨਹੀਂ ਰੱਖ ਕੇ ਰਾਜੀ। ਸੋ ਜੇ ਕਿਤੇ ਇਹ ਸਾਡੇ ਫਕੀਰਾਂ ਦੀ, ਸਾਡੇ ਸ਼ਾਇਰਾਂ ਦੀ, ਸਾਡੇ ਗੁਰੂਆਂ ਦੀ ਜਿਹੜੀ ਬਾਣੀ ਹੈ, ਭਗਤਾਂ ਦੀ, ਜੇ ਉਹਦੇ 'ਚ ਹੀ ਲਿਖਿਆ ਹੋਇਆ ਸਾਰਾ ਕੁਝ। ਸੋ ਆਪਾਂ ਇਹੀ ਹੈ ਵੀ ਇਹ ਚਾਰ ਚੰਗੇ ਕੰਮ ਕਰ ਲਾਂਗੇ, ਲੋਕ ਯਾਦ ਰੱਖ ਲੈਣਗੇ। ਨਹੀਂ ਤਾਂ ਇੱਥੋਂ ਬੜੇ ਆਏ ਸਿਕੰਦਰ ਹੋਰੀ ਆਏ ਦੁਨੀਆ ਜਿੱਤਣ, ਚਲੇ ਗਏ, ਤੁਰ ਗਏ, ਦੁਨੀਆ ਨੇ ਚੱਲੀ ਜਾਣਾ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਚੱਲੀ ਜਾਣਾ। ਸੋ ਇਸ ਕਰਕੇ ਅੱਜ ਇਸ ਕਾਲਜ ਦੀਆਂ ਤੁਹਾਡੇ ਇਲਾਕੇ ਨੂੰ, ਕਿਉਂਕਿ ਤੁਸੀਂ ਪਹਿਲਾਂ ਮੰਗ ਰੱਖੀ, ਪਹਿਲਾਂ ਤਾਂ ਤੁਹਾਡੇ ਦਿਮਾਗ 'ਚ ਹੋਊਗਾ, ਤੁਸੀਂ ਮੰਗ ਰੱਖੀ ਕਿ ਸਾਡੇ ਕਾਲਜ ਬਣਨਾ ਚਾਹੀਦਾ, ਇਲਾਕੇ ਦੀ ਮੰਗ ਹੋਣੀ। ਕਾਲਜ ਤਾਂ ਕਿਸੇ ਬੰਦੇ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ ਉਹਦਾ, ਇੱਕ ਬੰਦੇ ਨੂੰ ਤਾਂ। ਕਈ ਬੰਦੇ ਆਉਂਦੇ ਆ ਨਿੱਜੀ ਕੰਮ ਲੈ ਕੇ, ਮੇਰਾ ਪਟਵਾਰੀ ਕੋਲੇ ਆਹ ਕੰਮ ਹੈ ਜੀ, ਮੇਰਾ ਡੀਐਸਪੀ ਕੋਲੇ ਆਹ ਕੰਮ ਹੈ ਜੀ। ਕਈ ਬੰਦੇ ਆਉਂਦੇ ਆ ਪਿੰਡ ਦੇ ਕੰਮ ਲੈ ਕੇ, ਕਈ ਬੰਦੇ ਆਉਂਦੇ ਆ ਇਲਾਕੇ ਦੇ ਕੰਮ ਲੈ ਕੇ ਜੀ, ਇਲਾਕੇ ਨੂੰ ਫਾਇਦਾ ਹੋ ਜਾਊਗਾ ਵੀ ਆਹ ਤੁਸੀਂ ਕੰਮ ਕਰ ਦਿਓ। ਜਿਸ ਤਰ੍ਹਾਂ ਤੁਸੀਂ ਕਿਹਾ, ਇਹ ਐਗਰੀਮੈਂਟ ਦੇ ਵਿੱਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ, ਮੰਤਰੀ ਸਾਹਿਬ ਬੈਠੇ ਆ, ਇਹ ਲਿਖਣਾ ਕਿ ਇਸ ਪਿੰਡ ਦੇ ਬੱਚਿਆਂ ਨੂੰ ਸਪੈਸ਼ਲੀ, ਇਸ ਪਿੰਡ ਦੇ ਜਿਹੜੇ ਡੋਮਿਸਾਈਲ ਇਸ ਪਿੰਡ ਦੇ ਬੱਚੇ ਨੇ, ਉਹਨਾਂ ਦੀ ਪੜ੍ਹਾਈ ਵੀ ਮੁਫਤ ਕਰਾਉਣੀ ਆ, ਉਹਨਾਂ ਨੂੰ ਐਡਮਿਸ਼ਨ ਵੀ ਦੇਣੀ ਆ। ਤੇ ਉਹਦੇ ਚ ਕਾਲਜ ਦੇ ਵਿੱਚ ਕਲਰਕ ਰੱਖੋਗੇ, ਪ੍ਰੋਫੈਸਰ ਰੱਖੋਗੇ, ਹਰ ਕਿਸਮ ਦੇ ਮੁਲਾਜ਼ਮ ਹੋਣਗੇ। ਉਹਦੇ ਵਿੱਚ ਵੀ ਇਸ ਪਿੰਡ ਨੂੰ ਪ੍ਰਾਇੋਰਟੀ ਦੇਣੀ ਹੈ ਕਿ ਇਸ ਪਿੰਡ ਦਾ ਕੋਈ ਬੰਦਾ ਜੇ ਕਰਦਾ ਪੂਰਾ ਆਪਣਾ ਕੁਆਲੀਫਿਕੇਸ਼ਨ ਦਾ ਮੈਰਿਟ, ਤਾਂ ਉਹਨੂੰ ਪ੍ਰੈਫਰੈਂਸ ਦੇਣੀ ਹੈ। ਤੇ ਨਾਲ ਨਾਲ ਜੋ ਮੇਰੇ ਕੋਲ ਮੰਗ ਆਈ ਹੈ ਕਿ ਇਸ ਇਲਾਕੇ ਦੇ ਨਿਵਾਸੀਆਂ ਵੱਲੋਂ ਮੰਗ ਹੈ ਕਿ ਇਸ ਇਲਾਕੇ ਦੀ ਮਹਾਨ ਸ਼ਖਸੀਅਤ ਬ੍ਰਹਮ ਗਿਆਨੀ ਬਾਬਾ ਗਮਚੁਕ ਜੀ ਹੋਏ ਨੇ, ਜਿਨ੍ਹਾਂ ਨੇ ਮਨੁੱਖਤਾ ਦਾ, ਮਾਨਵਤਾ ਦਾ, ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਹੈ, ਤੇ ਇਸ ਕਾਲਜ ਦਾ ਨਾਮ ਵੀ ਬਾਬਾ ਗਮਚੁਕ ਜੀ ਯਾਦਗਾਰੀ ਸਰਕਾਰੀ ਡਿਗਰੀ ਕਾਲਜ ਹੋਊਗਾ। ਤੇ ਤਾਂ ਕਿ ਤੁਹਾਡੀਆਂ ਭਾਵਨਾਵਾਂ ਨੂੰ ਵੀ ਅਸੀਂ ਆਦਰ ਸਤਿਕਾਰ ਦੇ ਸਕੀਏ ਤੇ ਉੱਥੇ ਪੜ੍ਹਾਈ ਵੀ ਹੋਵੇ। ਤੇ ਸਾਡੇ ਜਿਵੇਂ ਅਸੀਂ, ਮੇਰਾ ਇਲਾਕਾ ਜਿਹੜਾ ਉਹ ਸੁਨਾਮ ਦੇ ਇਲਾਕੇ 'ਚ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ, ਉਹ ਮਤਲਬ ਐਜੂਕੇਸ਼ਨ ਦੇ ਸੰਤ ਸੀ, ਐਜੂਕੇਸ਼ਨ ਦੇ, ਪੜ੍ਹਾਈ ਦੇ। ਗੁਰੂ ਕਾਸ਼ੀ ਕਾਲਜ ਦਾ ਨੀਂਹ ਪੱਥਰ ਉਹਨਾਂ ਨੇ ਰੱਖਿਆ ਸੀ। ਅੱਜ ਉਹਨਾਂ ਦੇ ਨਾਂ ਤੇ ਮਸਤੂਆਣਾ ਸਾਹਿਬ, ਸਾਡੇ ਚੀਮਾ ਮੰਡੀ, ਉਹਨਾਂ ਦੇ ਨਾਂ ਤੇ ਸਕੂਲ ਕਾਲਜ ਨੇ। ਸੋ ਇਹੋ ਜਿਹੇ ਲੋਕ ਜਿਨ੍ਹਾਂ ਨੇ ਆ ਕੇ ਲੋਕਾਂ ਨੂੰ ਸਿੱਖਿਆ, ਵਿੱਦਿਆ ਜਾਂ ਮਨੁੱਖਤਾ ਦਾ ਸੰਦੇਸ਼ ਦਿੱਤਾ, ਉਹਨਾਂ ਦੇ ਨਾਂ ਧਰਤੀ ਤੇ ਰਹਿਣੇ ਚਾਹੀਦੇ।